ਸਤਿ ਸ੍ਰੀ ਅਕਾਲ ਜੀ ਪੂਰੇ ਪੰਜਾਬ ਵਾਸੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ। ਅੱਜ ਇੱਕ ਬੜੀ ਅਹਿਮ ਗੱਲ ਇਹ ਦੇਖੀ ਗਈ ਵੀ ਜਿਹੜਾ ਬੱਚਿਆਂ ਵੱਲੋਂ ਸੁਬਾਹ ਤੇ ਟੀਚਰ ਡੇ ਮਨਾਇਆ ਜਾਣਾ ਜਿਹੜਾ, ਉੱਥੇ ਬਾਜ਼ਾਰਾਂ 'ਚ ਦੇਖਣ ਨੂੰ ਕੀ ਮਿਲਿਆ ਵੀ ਬੱਚੇ ਪੈਰਾਂ ਤੋਂ ਨੰਗੇ ਆ, ਚੱਪਲਾਂ ਹੈ ਨਹੀਂ ਗੀਆਂ। ਕਈ ਗਰੀਬ ਪਰਿਵਾਰਾਂ ਨਾਲ ਬੱਚੇ ਜਿਹੜੇ ਆ ਉਹ ਪੜ੍ਹਦੇ ਆ ਸਕੂਲਾਂ ਦੇ ਵਿੱਚ। ਅੱਛਾ, ਟੀਚਰ ਦੇਖੋ ਵੀ ਡੇਢ ਡੇਢ ਲੱਖ, ਲੱਖ ਲੱਖ ਰੁਪਈਆ ਤਨਖਾਹ ਲੈਣ ਦੇ ਬਾਵਜੂਦ ਵੀ ਜਿਹੜਾ ਆਪਣਾ ਡੇ ਆ ਉਹ ਇੱਕ ਬੱਚਿਆਂ ਦੇ ਕੋਲੋਂ ਮਨਾਉਣ ਦੀ ਕਰ ਰਹੇ ਆ। ਉਹ ਬੱਚੇ ਜਿੱਦ ਕਰਕੇ ਕੀ ਲੈ ਲੈ ਰਹੇ ਆ, ਮਾਂ ਪਿਓ ਤੇ ਬਦੋ ਬਦੀ ਦਬਾਅ ਪਾ ਕੇ ਵੀ ਡਾਇਰੀਆਂ ਲੈ ਲਈਆਂ, ਪੈਨ ਲੈ ਲਏ। ਘੱਟੋ ਘੱਟ ਇੱਕ ਸੌ ਰੁਪਈਆ ਇੱਕ ਬੱਚੇ ਪ੍ਰਤੀ ਜਿਹੜਾ ਉਹ ਟੀਚਰ ਡੇ ਮਨਾਉਣ ਤੇ ਖਰਚਾ ਆ ਰਿਹਾ। ਪੂਰੇ ਪੰਜਾਬ 'ਚ ਲਾ ਲਓ ਵੀ ਉਸ ਹਿਸਾਬ ਨਾਲ ਅਸੀਂ ਔਸਤ ਕੱਢੀ ਸੀ, ਜਿਹੜਾ ਕਿ ਘੱਟੋ ਘੱਟ ਇੱਕ ਕਰੋੜ ਰੁਪਈਏ ਦਾ ਜਿਹੜਾ ਸਮਾਨ ਆ ਉਹ ਸਕੂਲ ਦੇ ਟੀਚਰਾਂ ਨੂੰ ਉਹ ਉਹ ਹੋ ਜਾਣਾ ਸੁਬਾਹ। ਤੇ ਦੱਸੋ ਵੀ ਉਹ ਇੰਨੀਆਂ ਇੰਨੀਆਂ ਡਾਇਰੀਆਂ, ਕਾਪੀਆਂ, ਕਿਤਾਬਾਂ ਜਿਹੜੀਆਂ ਨੇ ਉਹ ਟੀਚਰ ਡੇ ਤੇ ਟੀਚਰ ਡੇ ਮਨਾਉਣ ਵਾਲੇ ਜਿਹੜੇ ਲੋਕ ਆ, ਇਹ ਇਹਨਾਂ ਨੂੰ ਕਦੋਂ ਵਰਤਣਗੇ ਕਦੋਂ? ਤੇ ਗਰੀਬ ਲੋਕ ਆ ਗਏ ਦੂਜੇ ਪਾਸੇ, ਉਹ ਬੱਚਿਆਂ ਦੀਆਂ ਫੀਸਾਂ ਭਰਨ ਸਕੂਲ ਦੀਆਂ ਕਿ ਚੱਪਲਾਂ ਲੈ ਕੇ ਦੇਣ ਕਿ ਉਹਨਾਂ ਦੀਆਂ ਵਰਦੀਆਂ ਕਿ ਉਹਨਾਂ ਦੀ ਸਾਂਭ ਸੰਭਾਲ ਕਰਨ। ਇਹ ਕਿੱਧਰ ਨੂੰ ਮੁਲਕ ਤੁਰ ਪਿਆ ਤੇ ਸਾਡੇ ਜਿਹੜੇ ਸਿੱਖਿਆ ਅਦਾਰੇ ਆ ਉਹ ਲੋਕਾਂ ਨੂੰ ਕਿਹੜੇ ਢੰਗ ਨਾਲ ਉਹ ਸਬਕ ਸਿਖਾਉਂਦੇ ਆ? ਬੱਚਿਆਂ ਨੂੰ ਕੋਈ ਤਮੀਜ਼ ਸਿਖਾਉਂਦੇ ਕਿ ਬੱਚਿਆਂ ਦੇ ਮਾਂ ਪਿਓ ਨੂੰ ਮੈਨੂੰ ਲੱਗਦਾ ਸਬਕ ਸਿਖਾਇਆ ਜਾ ਰਿਹਾ। ਅੱਜ ਸੁਬਾਹ ਜਿਹੜਾ ਇਹ ਹੈਗਾ ਹੈ ਇੰਨਾ ਖਰਚਾ ਜਿਹੜਾ ਇੱਕ ਕਰੋੜ ਰੁਪਈਆ ਪੈਸਾ ਜਿਹੜਾ ਕੱਲਾ ਟੀਚਰ ਡੇ ਮਨਾਉਣ ਦੇ ਰੰਗ ਢੰਗ ਦੇ ਵਿੱਚ ਗਰੀਬ ਪਰਿਵਾਰਾਂ ਚੋਂ, ਗਰੀਬ ਬੱਚਿਆਂ ਦੇ ਵਿੱਚੋਂ ਖਰਚਿਆ ਜਾਵੇਗਾ। ਇਹ ਇਹਨਾਂ ਚੀਜ਼ਾਂ ਵੱਲ ਮੁੜ ਤੋਂ ਧਿਆਨ ਦੇਣ ਦੀ ਲੋੜ ਆ ਸਮਾਜ ਸੇਵੀ ਸੰਸਥਾਵਾਂ ਨੂੰ, ਟੀਚਰਾਂ ਨੂੰ, ਵੀ ਉਹ ਫੀਸਾਂ ਭਰਨ ਜਾਂ ਆਪਦਾ, ਜਿਸ ਤਰ੍ਹਾਂ ਮੈਂ ਅੱਗੇ ਕਿਹਾ ਵੀ ਮਾਂ ਪਿਓ ਪਤਾ ਨਹੀਂ ਕੀ ਕਰ ਕੁਰ ਕੇ ਲਿਆਉਂਦਾ ਕੁਛ, ਕਿਵੇਂ ਪੈਸਾ ਬਣਦਾ, ਦਿਹਾੜੀ ਦੱਪਾ ਕਰਦਾ। ਬੱਚੇ ਬੇਸਮਝ ਆ, ਬੱਚੇ ਰੀਸੋ ਰੀਸ ਪੂਰੀ ਤਰ੍ਹਾਂ ਬਰਬਾਦੀ ਕਰਦੇ ਆ। ਮੈਂ ਇੱਥੇ ਬਾਜ਼ਾਰ ਦੇ ਵਿੱਚ ਦੇਖ।